ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, SANDHU DAIRY FARM ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਣੇ ਕੋਲ ਪੰਜ ਨਗ ਆ ਟੋਟਲ ਵੇਚਣ ਵਾਲੇ ਜੀ। ਆ ਤੀਜੇ ਸੂਏ ਮੱਝ ਆ ਜੀ, ਗੱਭਣ, ਚਾਰ ਪੰਜ ਦਿਨ ਲੈਂਦੀ ਹੈ ਜੀ, ਤੀਜੇ ਸੂਏ ਆ ਜੀ। ਆ ਦੂਜੇ ਸੂਏ ਝੋਟੀ ਹੈ ਜੀ, ਨੌ ਦਸ ਕਿਲੋ ਦੁੱਧ ਹੈ ਜੀ ਇਹਦੇ ਕੋਲ, ਬੱਚਾ ਮਰ ਗਿਆ ਇਹਦਾ ਜੀ। ਮੂੜੀ ਹੈਗੀ ਆ, ਦਿਖਾ ਦਿਆਂਗੇ। ਆ ਝੋਟੀ ਪਹਿਲੇ ਸੂਏ ਆ ਜੀ, ਪੰਦਰਾਂ ਦਿਨ ਪਏ ਇਹਦੇ ਸੂਣ ਚ ਹਜੇ, ਬਹੁਤ ਚੰਗੀ ਝੋਟੀ ਆ। ਬਾਹਰਲੀ ਝੋਟੀ ਆ ਹਰਿਆਣੇ ਦੀ। ਆਹ ਆਪਣੇ ਕੋਲ ਸੱਤਾਂ ਮਹੀਨਿਆਂ ਦੀ ਝੋਟੀ ਗੱਭਣ ਆ ਇੱਕ, ਉਹ ਵੀ ਦੇਖ ਲਓ ਜੀ। ਆਹ ਇੱਕ ਤੋਕੜ ਆ ਗਈ ਜੀ ਆਪਣੇ ਤੋਂ, ਅੱਠ ਕਿਲੋ ਦੁੱਧ ਆ, ਦੋਵੇਂ ਟਾਈਮ ਮਿਲਦੀ ਆ ਜੀ। ਜਿਹੜੇ ਵੀਰ ਨੂੰ ਪਸੰਦ ਆਈਆਂ ਫੋਨ ਲਾ ਲਵੇ ਜੀ, ਟਰਾਂਸਪੋਰਟ ਅਵੇਲੇਬਲ ਆ। ਪੰਜ ਨਗ ਆ ਜੀ ਆਪਣੇ ਤੋਂ ਅੱਜ।